ਸਰ ਮੇਰਾ ਨਾਮ ਮਨੀਸ਼ ਸ਼ਰੀਦਰ ਆ ਜੀ ਮੈਂ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦਾ ਜਨਰਲ ਸੈਕਟਰੀ ਹਾਂ ਤੇ ਇਹ ਜਿਹੜੇ ਆ ਫਿਜ਼ੀਕਲ ਐਜੂਕੇਸ਼ਨ ਟੀਚਰ ਦਾ ਜਿਹੜਾ ਗਰੁੱਪ ਹੈਗਾ ਵਾ ਜਿਹੜੇ ਘੱਟੋ ਘੱਟ 5500 ਟੀਚਰ ਨੇ ਪੂਰੇ ਪੰਜਾਬ ਦੇ ਵਿੱਚ ਇਹ ਜਗਾ ਜਗਾ ਤੇ ਅੱਜ ਧੰਨੇ ਪ੍ਰਦਰਸ਼ਨ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਫਜ਼ਿਲਕਾ ਹੋ ਗਿਆ ਅੰਦਰ ਹੋ ਗਿਆ ਤੇ ਅੱਜ ਇੱਥੇ ਅੰਮ੍ਰਿਤਸਰ ਵੀ ਇਹ ਇਕੱਠੇ ਹੋਏ ਨੇ ਇਹਨਾਂ ਦੀ ਜਿਹੜੀ ਮੰਗ ਆ ਉਹ ਇਹ ਆ ਕਿ ਇਹਨਾਂ ਨੂੰ ਹੁਣ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਪੰਜਾਬ ਸਰਕਾਰ ਨੇ ਜਿਦੇ ਵਿੱਚ ਇਹਨਾਂ ਦੀ एलिਜੀਬਿਲਟੀ ਜਿਹੜੀ ਆ ਪੇਪਰ ਦੇਣ ਦੀ ਉਹ ਖਤਮ ਕਰ ਦਿੱਤੀ ਗਈ ਆ ਬੀਪੀਐਡ ਵਾਲਿਆਂ ਦੀ ਸੋ ਇਹਨਾਂ ਦੀ ਇਹੀ ਮੰਗ ਹੈ ਕਿ ਸਾਡੀ एलिਜੀਬਿਲਟੀ ਨੂੰ ਬਰਕਰਾਰ ਰੱਖਿਆ ਜਾਵੇ ਜੋ ਪਹਿਲਾਂ ਤੋਂ ਚੱਲਦੀ ਆ ਰਹੀ ਆ ਤੇ ਸਾਨੂੰ ਪੇਪਰ ਦੇਣ ਦਾ ਮੌਕਾ ਦੇ ਦਿੱਤਾ ਜਾਵੇ ਕਿਉਂਕਿ ਉਹਦੇ ਤੇ ਹੀ ਇਹਨਾਂ ਦਾ ਭਵਿੱਖ ਨਿਰਭਰ ਕਰਦਾ ਹੈ ਇਹਨਾਂ ਨੇ ਪੜਾਈਆਂ ਕੀਤੀਆਂ ਐਨੇ ਸਾਲ ਇਹਨਾਂ ਨੇ ਪੈਸੇ ਖਰਚੇ ਡਿਗਰੀਆਂ ਕੀਤੀਆਂ ਤਾਂ ਜੋ ਕਿ ਕੱਲ ਨੂੰ ਮੌਕਾ ਮਿਲੇ ਤੇ ਅਸੀਂ ਦੇਸ਼ ਦਾ ਭਵਿੱਖ ਜਾਂ ਪੰਜਾਬ ਦਾ ਭਵਿੱਖ ਬਦਲ ਸਕੀਏ ਇਸ ਮਾਮਲੇ ਤੇ ਕੋਈ ਉੱਚ ਅਧਿਕਾਰੀ ਕੋਈ ਅਫਸਰਾਂ ਨੂੰ ਮਿਲੇ ਹਾਂਜੀ ਕਾਫੀ ਵਾਰੀ ਡੀਸੀ ਸਾਹਿਬ ਨੂੰ ਤੇ ਮੰਤਰੀਆਂ ਨੂੰ ਵੀ ਦਿੱਤੇ ਆ ਜਿਵੇਂ ਸੋਨੀ ਸਾਹਿਬ ਸੀਗੇ ਜਾਂ ਹੁਣ ਦੇ ਮੰਤਰੀ ਸੀਗੇ এডਿਕੇਸ਼ਨ ਮੰਤਰੀ ਹਰਜੋਤ ਬੈਂਸ ਉਹਨਾਂ ਨੂੰ ਉਹਨਾਂ ਦੇ ਇਲਾਕੇ ਦੇ ਵਿੱਚ ਸਾਡੇ ਗਰੁੱਪਸ ਨੇ ਇਹਨਾਂ ਦੇ ਟੀਚਰਾਂ ਦੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ ਲੇਕਿਨ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਉਲਟਾ ਮਾਰਚ 25 ਨੂੰ ਨਵੀਂ ਨੋਟੀਫਿਕੇਸ਼ਨ ਕੱਢ ਕੇ ਇਹਨਾਂ ਨੂੰ ਵਿੱਚੋਂ ਕੈਟਾਗਰੀ ਚੋਂ ਆਊਟ ਕਰ ਦਿੱਤਾ ਗਿਆ ਪਰ ਜਿਹੜੀ ਭਗਵੰਤ ਸਬੰਧ ਸਰਕਾਰ ਉਹ ਤੇ ਕਹਿੰਦੀ ਹੈ ਜੋੜੋ ਵੀ ਕਾਮਲ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜਦੋਂ ਨਵਾਂ ਉਹਨਾਂ ਨੇ ਕੀ ਸਮਝਿਆ ਸਰ ਇਹ ਪਹਿਲ ਸਾਰੀ ਹੈ ਨਾ ਜਿਹੜੀ ਹੁਣ ਹੋਰ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਜਿਵੇਂ ਤੁਹਾਨੂੰ ਪਤਾ ਹੈ ਪਿੱਛੇ ਵੀ ਭਰਤੀਆਂ ਹੋਈਆਂ ਮਾਤੇ ਉਹਦਾ ਰੋਲਾ ਪੈ ਗਿਆ ਹਰਿਆਣੇ ਦੇ ਬੰਦੇ ਜਿਆਦਾ ਇਹਨਾਂ ਨੇ ਭਰਤੀ ਕਰ ਲਿਆ ਕਿਤੇ ਹਿਮਾਚਲ ਦੇ ਕਰ ਲਿਆ ਕਿਤੇ ਦਿੱਲੀੋਂ ਲਿਆ ਲਿਆ ਕੇ ਫਿੱਟ ਕੀਤੇ ਜਾ ਰਹੇ ਨੇ ਸੋ ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਦੀ ਵੀ ناکامی ਹੈ ਜਿਹੜੇ ਪਿਛਲੇ 15 ਸਾਲ ਤੋਂ ਇਹਨਾਂ ਦਾ ਹੱਲ ਨਹੀਂ ਕਰ ਪਾਰੇ 15 ਸਾਲ ਤੋਂ ਪੋਸਟਾਂ ਲਟਕਾਈ ਜਾ ਰਹੇ ਲਟਕਾਈ ਜਾ ਰਹੇ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਲ ਨਹੀਂ ਕੀਤਾ ਇਹਨਾਂ ਵਿਚਾਰਿਆਂ ਤਿੰਨਾਂ ਸਰਕਾਰਾਂ ਨੂੰ ਕਹਿ ਕੇ ਵੇਖ ਲਿਆ ਵਾ ਪਰ ਤਿੰਨਾਂ ਸਰਕਾਰਾਂ ਨੇ ਅਕਾਲੀ ਦਲ ਸੀ ਚਾਹੇ ਫਿਰ ਕਾਂਗਰਸ ਸੀ ਤੇ ਹੁਣ ਆਮ ਆਦਮੀ ਪਾਰਟੀ ਹੈ ਤਿੰਨੋਂ ਹੀ ਸਰਕਾਰਾਂ ਨੇ ਨਕਾਰ ਦਿੱਤਾ ਇਹਨਾਂ ਦਾ ਹਾਲ ਹੀ ਨਹੀਂ ਕਰਦੇ ਪਏ। ਟੋਟਲ ਕਿੰਨੇ ਸਟੂਡੈਂਟ ਨੇ ਕਿਹਨਾਂ? ਇਹ ਟੋਟਲ 5500 ਸਟੂਡੈਂਟ ਨੇ ਤੇ 2200 ਪੋਸਟਾਂ ਨੇ ਜੀ। ਅੱਜ ਪੈਂਕੀ ਦੇ ਕਿੰਨੀ ਦੇ ਤੱਕ ਤੁਹਾਡੇ ਕੋਲ ਹਸਤੰਦਾ ਬਟਾ। ਅਸੀਂ ਇਹਨਾਂ ਨੂੰ ਕਿਹਾ ਵਾ ਕਿ ਥੋੜਾ ਜਲਦੀ ਵੀ ਇੱਥੋਂ ਆਉਣਾ ਚਾਹੀਦਾ ਵਾ ਪਰ ਜੇ ਸਰਕਾਰ ਦੇ ਕੰਨ 'ਚ ਨਹੀਂ ਆਵਾਜ਼ ਗਈ, ਨਹੀਂ ਗੂੰਜ ਗਈ ਤੇ ਮੈਨੂੰ ਲੱਗਦਾ ਇਹ ਹੋਰ ਵੀ ਕਦਮ ਚੁੱਕਣਗੇ ਜੋ ਕਿ ਬੜਾ ਮੰਦ ਭਾਗਾ ਵਾ। ਪੂਰੇ ਕੋਈ ਉੱਚ ਅਧਿਕਾਰੀ ਤੇ ਪਹੁੰਚਿਆ ਮੌਕੇ ਤੇ ਅਜੇ ਤੱਕ ਤੇ ਇੱਥੇ ਕੋਈ ਨਹੀਂ ਪਹੁੰਚਿਆ ਸੀ ਥੋੜੇ ਦਿਨ ਪਹਿਲਾਂ ਡੀਸੀ ਕੋ ਗਏ ਸੀ ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਸੀ ਉਹਨਾਂ ਵੀ ਆਸ਼ਵਾਸ਼ਣ ਦੇ ਕੇ ਤੋਰਤਾ ਸੀਗਾ ਇਹ ਨਾ ਮਸਲਾ ਹੈ ਤਾਂ ਅਗਲਾ ਸਾਡਾ ਸਟੈਪ ਕੀ ਹੋਏਗਾ ਜੀ ਅੱਗੇ ਹੋਰ ਵੀ ਅੱਗੇ ਧਰਨਾ ਹੈ ਜੀ ਸਾਨੂੰ ਅਸੀਂ ਦੱਸਾਂਗੇ ਜੋ ਵੀ ਆ ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਸੀਂ ਇਹਦਾ ਪ੍ਰੋਟੈਸਟ ਕਰਾਂਗੇ ਜੀ ਮੇਰਾ ਨਾਮ ਮਨਦੀਪ ਸਿੰਘ ਹੈ ਅਸੀਂ ਸਾਰੇ ਇੱਥੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ ਸਰਕਾਰ ਦੇ ਖਿਲਾਫ ਅਸੀਂ ਸਰਕਾਰ ਨੂੰ ਇਥੇ ਭੰਡਲ ਨਹੀਂ ਖਲੋਤੇ ਅਸੀਂ ਸਰਕਾਰ ਦੀਆਂ ਉਹਨਾਂ ਕਦਮਾਂ ਨੂੰ ਵੀ ਐਪਰੀਸ਼ੀਏਟ ਕਰਦੇ ਆ ਜਿਹੜੇ ਉਹ ਚੰਗੇ ਕਦਮ ਚੁੱਕਦੇ ਆ ਹੁਣ ਪਿੱਛੇ ਜੇ ਸਰਕਾਰ ਨੇ ਭਰਤੀ ਕੀਤੀ ਆ ਪੰਜਾਬ ਪੁਲਿਸ ਦੀ ਉਹ ਬਹੁਤ ਸੋਹਣਾ ਸਟੈਪ ਉਹਨਾਂ ਨੇ ਲਿਆ ਕਿ ਜਿਹੜੇ ਪਿੱਛੇ ਭਰਤੀ ਨਹੀਂ ਹੋ ਸਕੇ ਸੀ ਉਹਨਾਂ ਨੂੰ ਮੌਕਾ ਦਿੱਤਾ ਗਿਆ ਤੇ ਭਰਤੀ ਕਰ ਲਿਆ ਗਿਆ ਸਾਡੀ ਸਰਕਾਰ ਨੂੰ ਮੰਗਿਆ ਕਿ ਸਾਡੇ ਲਈ ਵੀ ਇੱਕ ਚੰਗਾ ਕਦਮ ਚੁੱਕੇ ਸਾਡੇ BPD ਵਾਲਿਆਂ ਨੂੰ PTI ਦੇ 2000 ਜਿਹੜੀ ਨੋਟੀਫਿਕੇਸ਼ਨ ਕੱਢੀ ਆ ਉਹਦੇ ਵਿੱਚ ਮੌਕਾ ਦਿੱਤਾ ਜਾਵੇ ਬਈ ਕਿ ਉਹ ਪੇਪਰ ਦੇ ਸਕਣ ਮੇਨ ਮੰਗ ਸਾਡੀ ਇਹੀ ਆ ਤੁਹਾਡੇ ਵੱਲੋਂ ਕੋਈ ਮੰਤਰੀ ਨੂੰ ਮੰਤਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਜਾਂ ਤਸਦੀਕ ਜੀ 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 ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ ਉਹ ਉਪ ਮੁੱਖ ਮੰਤਰੀ ਜੀ ਸੋਨੀ ਸਾਹਿਬ ਜੀ ਨੂੰ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋਇਆ ਜਿੱਥੇ ਜਿੱਥੇ ਸਾਡੀ ਪਹੁੰਚ ਹੋ ਰਹੀ ਹੈ ਅਸੀਂ ਉਹਨਾਂ ਦੇ ਕੋਲ ਜਾ ਰਹੇ ਹਾਂ ਪਹੁੰਚ ਕਰ ਰਹੇ ਹਾਂ ਸਰ ਪੀਸਫੁਲੀ ਚੱਲ ਰਿਹਾ ਹੈ ਕੋਈ ਹੜਦੰਗਪੁਣਾ ਨਹੀਂ ਅਸੀਂ ਮਚਾਰੇ ਇੱਥੇ ਸਿਰਫ ਜਿਹੜੇ ਉੱਪਰ ਚੜੇ ਹੋਏ ਟੈਂਕੀ ਤੋਂ ਮਜਬੂਰ ਨੇ ਕੋਈ ਵੀ ਖੁਸ਼ੀ ਨਾਲ ਨਹੀਂ ਚੜਿਆ ਹੋਇਆ ਅਸੀਂ ਇੱਥੇ ਸਿਰਫ ਸਾਡੀ ਪੀਸਫੁਲੀਲੀ ਪ੍ਰੋਟੈਸਟ ਕਰ ਰਹੇ ਹਾਂ ਸਾਡੀ ਮੰਗ ਇਹ ਹੀ ਹੈ ਕਿ 2000 ਜਿਹੜੀ ਪੀਟੀਆਈ ਗਜਟ ਨੋਟੀਫਿਕੇਸ਼ਨ ਕੱਢਿਆ ਗਿਆ ਉਹਦੇ ਵਿੱਚ ਵੀ ਪੇੜ ਵਾਲਿਆਂ ਨੂੰ ਮੌਕਾ ਦਿੱਤਾ ਜਾਵੇ ਪੇਪਰ ਦੇਣ ਦਾ ਠੀਕ ਆਪਸ ਮਿੰਟ ਦੱਸਦੇ ਹਾਂ ਜੀ ਦੱਸਦੇ ਹੁਣ ਹੁਣੇ ਦੱਸਦੇ ਦੱਸਦੇ ਹੁਣ ਦੱਸਦੇ ਇੱਕ ਮਿੰਟ ਗੱਲ ਕਰਕੇ ਦੱਸ ਦੋ ਕਿਦਾਂ ਸਰ ਗੱਲ ਕਰਦੇ ਦੱਸਦੇ ਜੀ ਇਹਨਾਂ ਨਾਲ ਗੱਲ ਕਰਕੇ ਦੱਸਦੇ ਟੀਚਰ ਇਹਨਾਂ ਸਰ ਗੱਲ ਪਾਈ ਇਹਨਾਂ ਇਹਨਾਂ ਦੀ ਮੰਗਾਂ ਜੀ ਕੁਝ ਉਹਨਾਂ ਨੇ ਦੱਸਿਆ ਨਹੀਂ ਅਜੇ ਉਹ ਦੱਸਦੇ ਆ ਜੀ ਉੱਥੇ ਜਿਹੜਾ ਵਾ ਡੀਸੀ ਆਫਿਸ ਲੈ ਕੇ ਜਾਂਦੇ ਨੇ ਕੋਣ ਨੇ ਕੋਣ ਨੇ ਟੀਚਰ ਹੈ ਜੀ ਟੀਚਰ ਹੈ ਜੀ ਥੈਂਕ ਯੂ ਉੱਤੇ ਵੀ ਚੜੇ ਬਿਲਕੁਲ ਚੜੇ ਜੀ ਹਾਂਜੀ ਤੇ ਤੁਸੀਂ ਕਿਹਾ ਕਿ ਥੱਲੇ ਆਇਓ ਹਾਂਜੀ ਹਾਂਜੀ ਕਿਹਾ ਪਰ ਜਿਉ ਨਹੀਂ ਮੰਨ ਰਹੇ ਜੀ ਸਰ ਤੁਸੀਂ ਕਿਦਾਂ ਗੱਲ ਕਰੋ ਲਗਾਤਾਰ ਤੁਮ ਜਾਂਦੀ ਕੋਸ਼ਿਸ਼ ਕੀਤੀ ਹੈ ਹਾਂ ਜੀ ਹਾਂ ਜੀ ਬਿਲਕੁਲ ਕੀਤੀ ਹੈ ਹੈਲੋ